ਜੋ ਮਾਨਯੋਗ ਕਮਿਸ਼ਨਰ ਆਫ ਪੁਲਿਸ ਸ਼੍ਰੀਮਤੀ ਧਨਪ੍ਰੀਤ ਕੌਰ ਆਈਪੀਐਸ ਉਹਨਾਂ ਦੇ ਵਿਚਾਰ ਨਿਰਦੇਸ਼ ਥੱਲੇ ਏਸੀਪੀ ਵੈਸਟ ਔਰ ਐਸਐਚਓ ਪਜਨਾਵਾ ਡਿਵੀਜ਼ਨ ਸਾਹਿਲ ਚੌਧਰੀ ਔਰ ਇਨਰੀ ਟੀਮ ਜਸਵੀਰ ਸਿੰਘ ਸਾਹਿਬ ਇਨਸਪੈਕਟਰ ਇਮਿਤੀ 31 ਦੀ ਰਾਤ ਨੂੰ ਕਾ ਮੰਡੀ ਚੌਂਗ ਦੇ ਲਾਗੇ ਜਿਹੜਾ ਗੁਰਦੁਸ਼ਾਹਰਾ ਗਰਾਊਂਡ ਹੈਗਾ ਉਥੇ ਇੱਕ ਮਰਡਰ ਹੋਇਆ ਸੀ ਕਤਲ ਹੋਇਆ ਸੀਗਾ ਰਾਹੁਲ ਨਾਂ ਦੇ ਮੁੰਡੇ ਦਾ ਉਸ ਸਬੰਧ ਦੇ ਵਿੱਚ ਮਕਦਮਾ ਨੰਬਰ 104 ਅੰਡਰ ਸੈਕਸ਼ਨ 103 ਜੇਮਨ 1 ਬੀਅਰਨਸ ਤਹਿਤ 5 ਨੰਬਰ ਡਵੀਨਚ ਮਕਦਮਾ ਦਰਜ ਕੀਤਾ ਗਿਆ ਸੀ ਔਰ ਇਹਦੇ ਚ ਇੱਕੋ ਦੋਸ਼ੀ ਸੀਗਾ ਜਿਹੜਾ ਸੂਰਜ ਕੁਮਾਰ ਜੀ ਨੂੰ ਜਿਹੜਾ ਹੈਗਾ ਐਸਐਚਓ 5 ਨੇ ਔਰ ਏਸੀਪੀ ਵੈਸਟ ਨੇ ਬਹੁਤ ਮਿਹਨਤ ਕਰਕੇ ਔਰ ਇਹਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਇੱਕ ਦਿਨ ਤੋਂ ਪਹਿਲਾਂ ਪਹਿਲਾਂ ਗ੍ਰਿਫਤਾਰ ਕਰ ਲਿਆ ਅਧਿਕਾਰੀ ਜੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਇਹ ਜਿਹੜੀ ਵਜ੍ਹਾ ਰੰਜਿਸ਼ ਸੀਗੀ ਇਹਨਾਂ ਦੇ ਇਹ ਸਮਟਰ ਦੀ ਉਹ ਇਹ ਸੀਗੀ ਵੀ ਦੋਨੋਂ ਇਹ ਆਪਸ ਵਿੱਚ ਪਹਿਲਾਂ ਦੋਸਤ ਸੀਗੇ ਔਰ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਆਪਸ ਵਿੱਚ ਬਹਿਸ ਫਸਾਈ ਹੋਈ ਉਦੋਂ ਬਾਅਦ ਇੱਕ ਦੂਜੇ ਨਾਲ ਇਹ ਹੱਥੋਪਾਈ ਹੋਏ ਹੱਥੋਪਾਈ ਹੋਣ ਤੋਂ ਬਾਅਦ ਇਹਨਾਂ ਦਾ ਆਪਸ ਦੇ ਵਿੱਚ ਮੁੰਡਿਆਂ ਨੇ ਬਹਿ ਕੇ ਰਾਈ ਨਮਾ ਕਰਾਇਆ ਔਰ ਰਾਈ ਨਾਮੇ ਕਰਾਉਣ ਦੇ ਤਹਿਤ ਜਦੋਂ ਹੋ ਗਿਆ ਸੀਗਾ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗ ਲਈ ਸੀ ਮਾਫੀ ਮੰਗਣ ਤੋਂ ਬਾਅਦ ਔਰ ਇਹ ਜਿਹੜਾ ਦੋਸ਼ੀ ਹੈ ਸੂਰਜ ਕੁਮਾਰ ਜਿਹੜਾ ਇਹ ਤੈਸ ਚ ਆ ਗਿਆ ਤੈਸ ਚ ਆ ਕੇ ਇਹਨੇ ਜਦੋਂ ਰਾਤ ਨਾਵਾ ਹੋਣ ਤੋਂ ਬਾਅਦ ਬਾਕੀ ਮੁੰਡੇ ਜਿਹੜੇ ਆਪੇ ਮੱਕੇ ਤੁਰਗੇ ਸੀ ਉਸ ਜਗ੍ਹਾ ਤੋਂ ਔਰ ਇਹਨੇ ਆਪਣੀ ਪਾਕਟ ਦੇ ਵਿੱਚੋਂ ਇੱਕ ਛੁਰਾ ਕੱਢਿਆ ਤੇ ਉਹਦੇ 4-5 ਵਾਰ ਜਿਹੜੇ ਹੈਗੇ ਆ ਉਹ ਮੁੰਡੇ ਦੇ ਕੀਤੇ ਜਿਹਨੂੰ ਇਮੀਡੀਏਟਲੀ ਉਹਦੇ ਦੋਸਤਾਂ ਜਿਹੜਾ ਸਿਵਲ ਅਸਤਾਲ ਦਾਖਲ ਕਰਾਇਆ ਇਹ ਰਾਤ ਦਾ ਬਕੂਆ ਹੈਗਾ 11:30 12 ਵਜੇ ਦਾ ਔਰ ਉਸ ਤੋਂ ਬਾਅਦ ਸਿੱਧੇ ਜਿਹੜੀ ਉਹਦੀ 5 ਵਜੇ ਲੱਗ ਚੱਕੇ 5:30 ਲੱਗ ਕੇ ਡੈਥ ਹੋ ਗਈ ਔਰ ਇਹਦੇ ਫਾਦਰ ਦੇ ਤੇ ਇਹ ਤੇ ਭਰਾ ਦੇ ਜਿਹੜੇ ਹੈਗੇ ਆ ਇਹਦੇ ਭਰਾ ਦੇ ਬਿਆਨ ਦੇ ਉੱਤੇ ਜਿਹੜਾ ਇਹ ਮੁਕਦਮਾ ਅੰਦਰ ਸੀ ਕੀਤਾ ਗਿਆ ਔਰ ਬੜੀ ਮਿਹਨਤ ਕਰਕੇ ਜਿਹੜੀ ਹੈਗੀ ਆ ਸਾਡੀ ਟੀਮ ਨੇ ਜਿਹੜਾ ਇਹ ਸੂਰਜ ਕੁਮਾਰ ਦੋਸ਼ੀ ਹੈਗਾ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਔਰ ਇਹਦੇ ਕੋਲੋਂ ਜੋ ਵਾਰਦਾਤ ਚ ਵਰਗਿਆ ਚਾਕੂ ਸੀਗਾ ਉਹ ਵੀ ਇਹ ਅਸੀਂ ਬਰਾਮਦ ਕਰ ਚੁੱਕੇ ਆ ਔਰ ਇਹਨੂੰ ਮਨਜੋਗ ਅਦਾਲਤ ਦੇ ਜੱਜ ਪੇਸ਼ ਕੀਤਾ ਹੈਗਾ ਔਰ ਇਹਦਾ 2 ਦਿਨ ਦਾ ਪੁਲਿਸਮਾਨ ਜਿਹੜਾ ਹਾਸਲ ਕੀਤਾ ਗਿਆ ਸਰ ਜਿਹੜਾ ਸੂਰਜ ਹੈਗਾ ਜੀ ਇਹਨੇ ਕਤਲ ਕੀਤਾ ਹੁੰਦਾ ਤਾਂ ਪਹਿਲਾਂ ਵੀ ਕੋਈ ਪਰਚੀ ਵਗੈਰਾ ਨਹੀਂ ਨਹੀਂ ਇਹ ਤੇ ਪਹਿਲਾਂ ਕੋਈ ਪਰਚਾ ਨਹੀਂ ਜੀ ਇਹਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਨਹੀਂ ਹੈਗਾ ਕੋਈ ਇਹ ਕੋਈ ਸਾਜੀ ਸੋਜੀ ਸੰਦੇ ਸਾਜੀਸ ਦੇ ਵਿੱਚ ਇਹ ਕਤਲ ਕੀਤਾ ਗਿਆ ਕਿ ਉਹ ਦੋ ਜਾਣਾ ਨਹੀਂ ਸੋਚੀ ਸਾਜੀ ਸਾਜੀਸ ਦੇ ਵਿੱਚ ਇਹ ਕਤਲ ਨਹੀਂ ਗਿਆ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਸ ਵਿੱਚ ਇਹ ਦੋ ਸੀਗੇ ਕਿਸੇ ਗੱਲ ਨੂੰ ਲੈ ਕੇ ਬਹਿਸ-ਵਿਚਾਈ ਹੋਈ ਹੈਗੀ ਔਰ ਬਹਿਸ-ਵਿਚਾਈ ਤੋਂ ਬਾਅਦ ਜਿਹੜਾ ਹੈਗਾ ਆਪਸ ਵਿੱਚ ਪਹਿਲਾਂ ਹੱਥੋਪਾਈ ਹੋਏ ਔਰ ਹੱਥੋਪਾਈ ਹੋਣ ਤੋਂ ਬਾਅਦ ਜਿਹੜਾ ਇਹਨਾਂ ਦਾ ਆਪਸ ਵਿੱਚ ਦੋਸਤਾਂ ਨੇ ਬਹਿ ਕੇ ਰਾਈਨਾਮਾ ਕਰਾਇਆ ਰਾਈਨਾਮੇ ਦੇ ਵਿੱਚ ਜਦੋਂ ਮਾਫੀ ਮੰਗਣ ਦੀ ਗੱਲ ਆਈ ਮਾਫੀ ਮੰਗਣ ਤੋਂ ਬਾਅਦ ਇਹਨੇ ਜਿਹੜਾ ਤੈਸ਼ ਚਾਕੇ ਜਿਹੜਾ ਹੈਗਾ ਉਸ ਬੰਦੇ ਦੇ ਇਹ ਚੋਰੇ ਮਾਰ ਕੇ ਜਿਹੜਾ ਇਹਦਾ ਮਰਡਰ ਕੀਤਾ ਔਰ ਇਹਨੂੰ ਅਸੀਂ ਗ੍ਰਿਫਤਾਰ ਕਰ ਲਿਆ। ਘਟਨਾ ਕਿੰਨੇ ਵਜੇ ਦੀ ਸਤਿ ਸ੍ਰੀ ਅਕਾਲ। ਇਹ ਰਾਤ ਦੀ ਘਟਨਾ ਹੈਗੀ ਐਟ ਲੀਸਟ 9 ਵਜੇ ਤੋਂ ਬਾਅਦ ਦੀ ਘਟਨਾ ਹੈਗੀ। ਟੋਟਲ ਕਿੰਨੇ ਦੋਸ਼ੀ ਹੈਗੇ ਨੇ? ਇੱਕੋ ਹੀ ਦੋਸ਼ੀ ਸੂਰਜ ਕੁਮਾਰ ਜਿਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਸੀਸੀਟੀਵੀ ਫੁਟੇ ਵੀ ਇੱਥੇ ਕਾਫੀ ਜਾਣੇ ਹੈਗੇ ਜੀ 10 ਤੋਂ 12 ਵਾਰਾਂ ਜਣੇ ਹੈਗੀ ਕਿ ਦੇ ਬੇਟੀ ਚ। ਬਿਲਕੁਲ ਜੀ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਇਹ ਇਹਨਾਂ ਦੇ ਆਪਸ ਵਿੱਚ ਪਹਿਲਾਂ ਜਿਹੜੀ ਹੈ ਲੜਾਈ ਹੋਈ ਸੀ ਕਿਸੇ ਗੱਲ ਨੂੰ ਲੈ ਕੇ ਔਰ ਉਦੋਂ ਬਾਅਦ ਇਹ ਦੋਸਤ ਹੀ ਸੀਗੇ ਆਪਸ ਪਾ ਜੇਦੋਂ ਰਾਜੀਨਾਮਾ ਕਰਾਉਣ ਦੀ ਗੱਲ ਹੈ ਰਾਜੀਨਾਮਾ ਕਰਾਉਣ ਦੇ ਵਿੱਚ ਇਹ ਸਾਰੇ ਉਦੋਂ ਇਕੱਠੇ ਹੋਏ ਸੀਗੇ ਔਰ ਜਿਹੜੇ ਤੁਸੀਂ ਸੀਸੀਟੀਵੀ ਫੁਟੇਜ ਦੀ ਗੱਲ ਕਰ ਰਹੇ ਹੋ ਉਹ ਫੁਟੇਜ ਦੇ ਵਿੱਚ ਜਿਹੜੇ ਰਾਜੀ ਕਰਾਵਾ ਰਾਜੀਨਾਮਾ ਕਰਾਉਣ ਵਾਲੇ ਬੰਦੇ ਸੀਗੇ ਉਹੀ ਸੀਗੇ ਸਾਰੇ ਪਰ ਮਾਰਿਆ ਜਿਹੜਾ ਹੈਗਾ ਤੁਸੀਂ ਦੇਖਿਆ ਹੋਣਾ ਇਹਨੇ ਇਕੱਲੇ ਨਹੀਂ ਮਾਰਿਆ ਹੈਗਾ ਇਸ ਕਰਕੇ ਇਸ ਇਕੱਲੇ ਬੰਦੇ ਦੇ ਉੱਤੇ ਮੁਕੱਦਮਾੰਦਾ ਸੀ ਕਿ ਇਹਨੂੰ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਸਿਰਫ ਉਹਨਾਂ ਦੇ ਘਰ ਉਹ ਘਰ ਵਾਲਿਆਂ ਦੱਸਿਆ ਜਾ ਰਿਹਾ ਹੈ ਕਿ 4 ਵੇ ਦੁਪਹਿਰੇ ਲੈ ਕੇ ਗਏ ਸੀਗੇ ਜਿਹੜੀ ਘਟਨਾ ਦਾ ਤਕਰੀਬ 12 ਵਜੇ ਕਰੀਬ ਹੋਈ ਸੀਗੀ ਉਸ ਤੋਂ ਬਾਅਦ ਉਹ ਮਾਰ ਕੇ ਉਹਨਾਂ ਦੇ ਘਰ ਦੇ ਬਾਹ ਉਹਨਾਂ ਘਰ ਦੇ ਬਾਹਰ ਜਿਹੜਾ ਟੌਟਾ ਮਾਰਿਆ ਤੇ ਉਹਨਾਂ ਨੇ ਕਿਹਾ ਵੀ ਘਾਟਾ ਮੁੰਡੇ ਨੂੰ ਅਸੀਂ ਮਾਰ ਦਿੱਤਾ ਇਦਾਂ ਦਾ ਕੁਝ ਤੁਹਾਡੇ ਨੋਟਿਸ ਨਹੀਂ ਨਹੀਂ ਇਹ ਸਾਡੇ ਨੋਟਿਸ 'ਚ ਕੋਈ ਨਹੀਂ ਆਇਆ ਜੀ ਨਾ ਹੀ ਇਹ ਜੋ ਬਿਆਨ ਲਿਖਾਇਆ ਹੈਗਾ ਉਹਨਾਂ ਦੇ ਪੇਰੈਂਟਸ ਨੇ ਉਸ ਬਿਆਨ ਮੁਤਾਬਕ ਹੀ ਅਸੀਂ ਪੱਤਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਉਹਨਾਂ ਦੇ ਮਾਪੋਣੇ ਸਾਨੂੰ ਵੀ ਦੱਸਣੀ ਸੀਗੀ ਔਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਫਿਰ ਵੀ ਜੇ ਤੁਸੀਂ ਕਹਿ ਰਹੇ ਹੋ ਉਸ ਚੀਜ਼ ਨੂੰ ਅਸੀਂ ਵੈਰੀਫਾਈ ਕਰਾਂਗੇ